ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਸੱਜਰਾਂ ਤੇ ਗੱਬਣਾ ਤਿਆਰ ਹੈ ਝੋਟੀਆਂ, ਤੇ ਇੱਕ ਵਹਿੜ ਦਿਖਾਵਾਂਗੇ ਚੰਗੇ ਤਕੜੇ ਕੱਦ ਕਾਠ ਵਾਲੀ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਕਿਰਪਾ ਹੈ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਇਹ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਆ ਜੀ।
ਹਾਂਜੀ।
ਜਿਹੜੇ ਰਾਤੀ ਸ਼ਾਰਟ ਸ਼ਾਰਟ ਪਾਏ ਸੀ?
ਮੈਂ ਨਾ ਉੱਡ ਗਈਆਂ ਵੀਰ ਜੀ ਸਾਰੀਆਂ ਸ਼ਾਰਟ ਤੇ।
ਚਲੋ ਵਧੀਆ ਵਧੀਆ।
ਹਾਂਜੀ, ਉਹ ਵਿਕੀ ਹੈ ਝੋਟੀ, ਉਹ ਬਾਹਰ ਬੰਦੀ ਆਪਾਂ ਖੜਨੀ ਅੱਜ ਵੀਰ ਉਹਨੇ। ਹਾਂਜੀ, ਸਾਈ ਕਰਤੀ ਦੋ ਹਜ਼ਾਰ ਸੈਂਡ, ਬਾਕੀ ਅੱਜ ਕਰਨੇ ਜੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਬੈਠ ਤੋਂ ਕਰੀਏ ਸ਼ੁਰੂਆਤ?
ਅਹ ਵੇਲੋ ਵੀਰ ਜੀ, ਬੈਠ ਤੋਂ ਕਰ ਲਿਓ।
ਅੱਜ ਕਿੰਨੇ ਕੁ ਤੋਂ ਮੁੱਲ ਸਟਾਰਟ ਤੇ ਕਿੰਨੇ ਤੱਕ ਖਤਮ ਆ?
ਅੱਜ ਵੀਰ ਜੀ ਲਾਸਟ ਆਪਾਂ ਹਾਂ ਨਾ ਹੀ ਮੁੱਲ ਦੇ ਦੇਣਾ ਵਾ, ਪੰਜਾਹ ਦਾ ਦੇ ਦਈਏ, ਘੱਟ ਕਰ ਦਈਏ,
ਉਹ ਕਰ ਦਾਂਗੇ ਕੋਈ ਨਹੀਂ ਮੌਕੇ ਤੇ।
ਮੈਂ ਅੰਦਰ ਹੀ।
ਅੰਦਰ ਕਰ ਦਈਏ ਤੇ ਪੰਜਾਹ ਤੋਂ
ਠੀਕ ਹੈ। ਲਓ ਜੀ, ਅੜਤਾਲੀ ਦੀ ਦੇ ਦਾਂਗੇ, ਪੁੱਛਿਆ ਨਹੀਂ ਆਪਾਂ।
ਅੜਤਾਲੀ ਦੀ ਦੇ ਦਾਂਗੇ, ਪੰਜਾਹ ਤੋਂ ਵੀ ਅੰਦਰ ਦੇ ਦਾਂਗੇ।
ਅੜਤਾਲੀ ਦੇ ਵਿੱਚ ਝੋਟੀ।
ਦੁੱਧ ਵੀ ਅੱਠ ਕਿਲੋ ਵੀਰ ਜੀ, ਇਹ ਨਹੀਂ ਮਾੜੀ ਧਾੜੀ ਮੱਝ, ਦੁੱਧ ਵੀ ਅੱਠ ਕਿਲੋ ਤੇ ਮਿਲਦੀ ਵੀ ਪਹਾੜੇ ਤੇ, ਮੁੱਠ ਕੇ ਸੂੜਾ ਪਾਓ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ ਠੀਕ ਹੈ ਜੀ। ਲਓ, ਅੜਤਾਲੀ ਹਜ਼ਾਰ ਦੀ। ਅੱਛਾ, ਠੀਕ ਹੈ ਠੀਕ ਹੈ ਜੀ।
ਪੂਰਾ ਅੱਠ ਕਿਲੋ ਮਿੰਤੀ ਕਰਕੇ, ਕਿਲੋ ਵੀ ਘੱਟ ਹੋਊਗਾ ਤੇ ਕਿਲੋ ਦਾ ਮੰਨ ਲਓ ਵੀ ਪੰਜ ਹਜ਼ਾਰ ਦੇ ਹਿਸਾਬ ਨਾਲ ਪੈਸੇ ਕਢਾਈ ਜਾਵਾਂਗੇ। ਜੇ ਸੱਤ ਹੋਊਗਾ ਤੇ ਆਪਾਂ ਪੰਜਾਹ ਦੀ ਕਹੀ ਪੰਤਾਲੀ ਦੀ ਦਵਾਂਗੇ, ਛੇ ਹੋਊਗਾ ਤੇ ਚਾਲੀ ਦੀ ਦਵਾਂਗੇ।
ਲਓ ਜੀ। ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਲੀਟਰ ਦਾ ਪੰਜ ਹਜ਼ਾਰ ਮੁੱਲ ਪੈ ਗਿਆ। ਤੇ ਵਹਿੜ ਦੇ ਬਾਰੇ ਬਾਈ ਦੱਸਿਓ।
ਮੁੱਲ ਪੈ ਗਿਆ।
ਹਾਂ।
ਇਹ ਵੀਰ ਜੀ ਪਹਿਲਾ ਸੂਆ ਵਾ ਵੈੜ, ਤੇ ਇਹਨੂੰ ਸੂਈ ਨੂੰ ਕਰੀਬਨ ਮੰਨ ਲਓ ਵੀ ਇੱਕ ਮਹੀਨਾ ਤੇ ਅੱਜ ਦਸ ਦਿਨ ਹੋ ਗਏ ਆ।
ਅੱਛਾ ਜੀ। ਅੱਛਾ ਜੀ।
ਤੇ ਪਹਿਲਾਂ ਉਹਦੀ ਵੱਛੀ ਵਿਖਾਓ ਮਗਰ, ਵੱਛੀ ਘੱਟ ਤੋਂ ਘੱਟ ਵੀ ਵੀਹ ਹਜ਼ਾਰ ਦੀ ਵੀਰ ਜੀ ਵੱਛੀ ਵੱਛੀ ਮਗਰ।
ਠੀਕ ਹੈ ਠੀਕ ਹੈ। ਲਓ ਜੀ, ਇੱਕ ਮਹੀਨਾ ਦਸ ਦਿਨ ਦੀ ਅਜੇ ਹੋਈ ਆ ਸਾਰੀ।
ਇੱਕ ਮਹੀਨਾ ਦਸ ਦਿਨ ਦੀ, ਬਹੁਤ ਜ਼ਿਆਦਾ ਦੁੱਧ ਛੱਡਿਆ ਨੇ ਵੀਰ ਨੇ ਜਿਹਦੇ ਕੋਲ ਹੀ,
ਠੀਕ ਹੈ ਠੀਕ ਹੈ ਜੀ। ਤੇ ਬੱਚੀ ਵੀ ਚੰਗੇ ਰਿਕਾਰਡ ਵਾਲੀ ਆ, ਧੁੰਨ ਧਾਨ ਵਾਲੀ ਹੈ ਨਾ।
ਪੂਰੇ ਪੂਰੇ ਰਿਕਾਰਡ ਵਾਲੀ। ਹਾਂ, ਤੇ ਮੰਨ ਲਓ ਗੱਲ ਕਰੀਏ ਕਿ ਵੀਰ ਜੀ ਸਤਾਰਾਂ ਅਠਾਰਾਂ ਮਹੀਨਿਆਂ ਦੀ ਵੱਛੀ ਸੂ ਸਕਦੀ ਜੇ ਕੋਈ ਵੀਰ ਭਰਾ ਸੇਵਾ ਇਦਾਂ ਹੀ ਕਰੇ ਜਿੱਦਾਂ ਪਿਛਲੇ ਘਰੋਂ ਮੰਨ ਲਓ ਵੀ ਕਰਕੇ ਆਈ ਹੈ ਨਾ, ਉਹਦੇ ਵੀ ਅੱਧਾ ਦੁੱਧ ਚੋਨੇ ਦਾ ਅੱਧਾ ਇਹ ਪੀ ਜਾਂਦੀ।
ਲਓ ਜੀ, ਫੇਸ ਸੇਵ ਇਦਾਂ ਕਰੀ ਜਾਵੇ ਤੇ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ
ਲਓ ਜੀ, ਬਿਲਕੁਲ ਯੰਮੀ ਪਲੀ ਆ ਤੇ ਹੈ ਵੀ ਚੰਗੇ ਸੀਮਨ ਦੀ ਆ।
ਹਾਂਜੀ। ਇਹਦੇ ਕੋਲ ਵੀਰ ਜੀ ਵੈੜ ਕੋਲ ਇਸ ਟਾਈਮ ਤੇ ਅਠਾਰਾਂ ਕਿਲੋ, ਕੋਈ ਮਿੰਤੀ ਕਰਕੇ ਲੈ ਜਾਏ ਕੋਈ ਵੀਰ ਭਰਾ ਮੇਰੇ ਘਰ ਆਣ ਕੇ।
ਅੱਛਾ ਜੀ।
ਹਾਂਜੀ, ਤੇ ਕਹਿਣ ਕਵਾਲਾ ਨਹੀਂ, ਲੀਟਰ ਮਾਰ ਕੇ ਅਠਾਰਾਂ ਕਿਲੋ ਦੀ ਮੰਨ ਲਓ ਮਿੰਤੀ ਕਰਾ ਕੇ ਦਵਾਂਗੇ।
ਠੀਕ ਹੈ। ਲਓ ਜੀ, ਅਠਾਰਾਂ ਲੀਟਰ ਪਹਿਲਾ ਹੀ ਸੂਆ ਤੇ ਸੂਈ ਨੂੰ ਮਹੀਨੇ ਤੋਂ ਥੋੜੇ ਜਿਹੇ ਦਿਨ ਉੱਤੇ ਹੋ ਗਏ ਆ।
ਹਾਂਜੀ, ਪਹਿਲਾ ਸੂਆ ਤੇ ਅਜੇ ਵੀਰ ਜੀ ਦੋਂਦੀ ਦੇ ਵੀ ਦੰਦ ਉੱਗਣ ਦਾ, ਆਪਾਂ ਮੂੰਹ ਵੀ ਪੁੱਟ ਕੇ ਵਿਖਾਉਂਦੇ ਆ।
ਦਸ ਦਿਨ।
ਅੱਛਾ ਜੀ।
ਦੋਂਦੀ ਦੇ ਨਿੱਕੇ ਨਿੱਕੇ ਦੰਦ ਨਿਕਲਦਾ ਇਹਦੇ।
ਠੀਕ ਆ। ਲਓ ਜੀ, ਦੋਂਦੀ ਦੇ ਦੰਦ ਅਜੇ ਫੁੱਟਣ ਦਈ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕੀਤਾ ਪਿਆ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਆ। ਤੇ ਥਣ ਭਾਂਡਾ ਵੀ ਕਰਮ ਵਾਲੀ ਨੂੰ ਐਨ ਕੱਲਾ ਕੱਲਾ ਥਣ ਲੱਗਾ, ਗੇਟੋਂ ਬਾਹਰ ਥਣ ਜਾਣ ਦਿਆ ਵਾ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਆ।
ਫਿਰ ਵੀਰ ਜੀ ਠੰਡੀ ਧੀਰੀ ਐ, ਕੋਈ ਵੀਰ ਭਰਾ ਵੰਗਾ ਪਾਵੇ ਨਾ ਪਾਵੇ, ਨਾਗ ਵਾਂਗੂ ਵੇਖੋ ਕਾਲੀ ਸ਼ਾਹ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਹੈ ਵੀ ਫਾਰਮ ਵਾਲੀ ਆ ਚੰਗੇ।
ਘੋੜੀ ਹੈਗੀ ਨੁਕਰੀ ਘੋੜੀ ਜਿਹਨੂੰ ਕਹਿ ਦਿੰਦੇ ਆਪਾਂ। ਇਹਦੇ ਵਿਖਾਇਓ ਦੰਦ ਮੇਰੇ ਕੋਲ।
ਬਿਲਕੁਲ ਜੀ।
ਪਿਓਰ ਦੋਂਦੀ। ਖਲੋ ਪੁੱਤ, ਇਧਰੋਂ ਖਾਓ।
ਲਓ ਜੀ, ਪਿਓਰ ਦੋ। ਠੀਕ ਹੈ, ਠੀਕ ਹੈ ਜੀ।
ਪਿਓਰ ਦੋ ਦੰਦ।
ਲਓ ਜੀ, ਕੱਦ ਜੇ ਕਰਮ ਵਾਲੀ ਨੇ ਹੋਰ ਵੀ ਕਰ ਜਾਣਾ ਵਾ।
ਖਿਲਾਰੀ ਮੜੀ
ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤਾਂ ਐ ਨੁੱਕਰੀਆਂ ਘੋੜੀਆਂ ਦੇ ਬਰਾਬਰ ਹੋਈ ਪਈ ਆ।
ਘੋੜੀ ਹੈ ਘੋੜੀ ਵੀਰ ਜੀ,
ਜਿੱਦਾਂ ਕਹਿ ਦਿੰਦੇ ਸਤਾਹਠ ਇੰਚ, ਅਠਾਹਠ ਇੰਚ, ਉਹੀ ਹਾਈਟ ਇਹਦੀ ਆ।
ਉਹ ਹੀ ਚੀਜ਼, ਉਹ ਹੀ ਚੀਜ਼ ਹੈ।
ਬਾਕੀ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਗੁਲਾਬੀ ਥਣ ਆ ਗਿਆ। ਤੇ ਚਲੋ ਜਿਹੜੇ ਵੀਰ ਭਰਾ ਨੇ ਅੱਗੇ ਵੀ ਸਾਂਭੀ, ਉਹਨੇ ਸਾਂਭ ਬਹੁਤ ਚੰਗੀ ਕੀਤੀ ਆ। ਕੋਈ ਸਾਂਭਣ ਵਾਲਾ ਲੈ ਜੇ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਂਦੀ ਆ।
ਕੰਮ ਚੰਗੀ ਕੀਤੀ ਤੇ ਠੰਡੀ ਧੀਰੀ ਵੀਰ ਜੀ, ਬੰਗਾ ਆਪਣੀ ਮਰਜ਼ੀ ਆ, ਕੋਈ ਵੀਰ ਭਰਾ ਪਾਵੇ ਨਾ ਪਾਵੇ।
ਦੋ ਸਾਲਾਂ ਦੀ ਸਵਾਈ ਗਏ।
ਤੇ
ਅੱਛਾ ਜੀ।
ਆਈ ਪੁੱਤ ਇਧਰੋਂ ਬੱਚਾ ਲਾ ਕੇ ਲੈ ਜੀ,
ਲਓ ਜੀ, ਬਾਕੀ ਹੈ ਵੀ ਠੰਡੀ ਧੀਰੀ ਆ ਤੇ ਨਾਲਾਂ ਨੂੜਾਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ, ਐਨ ਜਾਲ ਹੀ ਵਿਛਿਆ ਪਿਆ ਵਾ।
ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਬੰਗਾ ਲਾਵੇ ਨਾ ਲਾਵੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਵੀ ਬਹੁਤ ਆ। ਤੇ ਇਹਦਾ ਮੁੱਲ ਬਾਈ ਯਾਰ?
ਮੁੱਲ ਵੀਰ ਜੀ ਏਡੀ ਵੈੜ ਜਦੋਂ ਲੈਣ ਜਾਈਏ ਬਾਹਰੋਂ ਤਾਂ ਲੱਖ ਤੋਂ ਤੇ ਘੱਟ ਮਿਲਦੀ ਨਹੀਂਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਮੈਨੂੰ ਇੱਕ ਮਿੰਟ ਮੈਂ ਨਾ ਗੇਟ ਰੰਗ ਕਰਾਉਣਾ ਸੀ, ਉਹ ਵੀਰੋਂ ਨਹੀਂ ਫੋਨ ਕਰਦਾ, ਸ਼ਾਇਦ ਤੁਹਾਡੇ ਤੇ ਆ ਗਿਆ।
ਕਰ ਲੋ ਕਰ ਲੋ।
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਦੇ ਦਈਏ ਇੱਕ ਦਸ ਦੀ ਵੱਛੀ, ਇਸ ਤਰ੍ਹਾਂ ਦੀ ਵੱਛੀ ਹੈ। ਵੱਛੀਆਂ ਲੱਭਦੀਆਂ ਨਹੀਂ ਜੀ ਇਦਾਂ ਦੀਆਂ।
ਆਪਾਂ ਨਹੀਂ ਲੱਭਦੀਆਂ, ਇਹ ਤਾਂ ਗੱਲ ਸਹੀ ਹੈ, ਪਰ ਆਪਾਂ ਜਾਇਜ਼ ਜਾਣ ਦੀਏ।
ਹਾਂਜੀ, ਨਗੀਨਾ ਜੇ ਇਹ ਵੀਰ ਜੀ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਮੰਗਣ ਨੂੰ ਜੋ ਮਰਜ਼ੀ ਕਰੀਏ, ਇੱਕ ਦਸ ਕਰੀਏ, ਜਿੰਨਾ ਮਰਜ਼ੀ ਕਰੀਏ, ਲੱਖ ਕਰ ਲਈਏ, ਨੱਬੇ ਕਰ ਲਈਏ, ਇਹ ਲਾਸਟ ਹਾਨਾ ਆਪਾਂ ਦੇ ਦਈਏ ਅੱਸੀ ਹਜ਼ਾਰ ਦੀ ਵੱਛੀ, ਅੱਸੀ ਦੇ ਦਈਏ।
ਹਾਂਜੀ। ਅੱਸੀ ਦੀ
ਹਾਂਜੀ, ਛੱਡ ਦਈਏ ਕੁਝ
ਬਸ ਠੀਕ।
ਕਰ ਦੋ, ਹਜ਼ਾਰ ਛੱਡ ਦਈਏ।
ਪਝੱਤਰ ਦੀ ਹਾਨਾ ਜਾਂਦੀ ਹੈ, ਦੋ ਸੌ ਰੁਪਈਆ ਛੋੜ ਹੀ।
ਲਓ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ ਹਾਂਜੀ।
ਬਾਕੀ ਫਾਰਮ ਵਾਲੀ ਵਹਿੜ ਹੈ, ਬਾਕੀ ਦੂਜੇ
ਫਾਰਮ ਵਾਲੀ ਵੀਰ ਜੀ, ਫਾਰਮ ਵਾਲੀ
ਆਹ ਦਿਖਾਈ ਨਾੜਾਂ ਨੂੜਾਂ ਜੀਆਂ
ਸੂਏ ਨੂੰ ਗਾਂਹ ਕਿਤੇ
ਹੈਂ।
ਮਾੜੀਆਂ।
ਰਿਕਾਰਡ ਤੋੜ ਦੇਣੇ ਇਹਨੇ।
ਨਾੜਾਂ ਨੂੜਾਂ ਪੂਰੀਆਂ ਨੇ, ਦੇਖੋ ਵੀਰ ਜੀ, ਡਰ ਨਾ ਜਾਵੇ ਕੈਮਰੇ ਤੋਂ,
ਤੇ ਨਾੜਾ ਨੂੜਾ ਬਹੁਤ ਜਾਲ ਹੀ ਵਿਛਿਆ
ਕੋਈ ਨੀ ਕੋਈ ਨੀ।
ਕੈਮਰੇ ਤੋਂ ਨਾ ਡਰ ਜੇ।
ਪਿਆ ਜੇ, ਥਣਾ ਦਾ ਸਾਈਜ਼ ਗਿਆ ਵੀ ਚੰਗਾ।
ਬਾਕੀ ਕੋਈ ਗੱਲਬਾਤ ਨਹੀਂ ਇਸ ਤਰ੍ਹਾਂ ਵੀਰ ਜੀ, ਗੋਲ ਗੁਲਗੁਲ ਜਿੱਡੀ ਮੋਟੀ ਧਾਰ ਆ।
ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ, ਬਿਲਕੁਲ ਜਾਇਜ਼।
ਹਾਂਜੀ।
ਤੇ ਦੂਜੇ ਨੰਬਰ ਤੇ ਬਾਈ ਝੋਟੀ ਇਹ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੋਹਣੀ ਆ। ਇਹ ਪਹਿਲੇ ਸੂਏ ਉਧਰ ਹਰਿਆਣੇ ਵੀਰ ਹੋਣਾ ਨੇ ਲਈ ਸੀ, ਤੇ ਐਰਕੀ ਦੂਜੇ ਸੂਏ ਨੂੰ ਤਿਆਰ ਆ।
ਅੱਛਾ ਜੀ। ਅੱਛਾ ਜੀ।
ਬਸ ਇਹਦੇ ਗਿਣਤੀ ਮਿੰਤੀ ਦੇ ਦਿਨ ਦਸ ਰਹਿ ਗਏ ਜੇ, ਤੇ ਦਿਨ ਮੰਨ ਲਓ ਵੀ ਦੋ ਕੁ ਰਹਿ ਗਏ ਜੇ ਪੂਰੇ ਹੋਣ ਚ, ਤੇ ਉੱਤੇ ਲੈ ਜੇ ਦਿਨ ਹੁਣ ਪੰਜ ਸੱਤ ਦਸ ਦੇ ਉੱਤੇ ਲੈ ਜੇ ਤੇ ਕੁਝ ਕਹਿ ਨਹੀਂ ਸਕਦੇ।
ਠੀਕ ਆ, ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ ਜੀ।
ਇਹ ਦਸਾਂ ਕੁ ਦਿਨਾਂ ਦੇ ਵਿੱਚ ਵਿੱਚ ਮੰਨ ਲਓ ਵੀ ਸੂਬੂ ਜਾਂ ਫੁੱਲ ਤਿਆਰ ਹੋ ਜੂਗੀ।
ਠੀਕ ਆ।
ਹਾਂਜੀ।
ਕਿੰਨੇ ਦੁੱਧ ਵਾਲੀ ਇਹ?
ਦੁੱਧ ਵੀਰ ਜੀ ਨੇ ਪਹਿਲਣ ਨੇ ਤੇਰਾਂ ਕਿਲੋ ਭਰਿਆ ਸੀ, ਐਰਕੀ ਮੰਨ ਲਓ ਪੰਦਰਾਂ ਦੇ ਜੇ, ਸੋਲਾਂ ਦੇ ਜੇ।
ਅੱਛਾ ਜੀ।
ਬਾਨੀ ਬੜੀ ਆ ਥੱਲਿਓਂ, ਚੱਡੇ ਚੁੱਡੇ ਦੀ ਬੜੀ ਖੁੱਲੀ ਆ।
ਠੀਕ ਆ। ਲਓ ਜੀ, ਤੇਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਸਿੰਗ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ, ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਤੇ ਤੇ ਬੁਲਾਇਆ ਗਿਆ ਪਿਓਰ ਤੇ ਸੂਲ ਤੱਕ ਚੱਡਾ ਲਾ ਜੂਗੀ ਕਰਮ ਵਾਲੀ। ਤੇ ਢਿੱਲਾਂ ਢੁੱਲਾਂ ਜੇ ਕਾਫੀ ਜ਼ਿਆਦਾ ਵਾ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਵੀ ਚੰਗਾ ਬਣਾ ਜਾਣਾ ਕਰਮ ਵਾਲੀ ਨੇ ਤੇ ਦੁੱਧ ਵੀ ਚਲੋ ਚੰਗਾ ਕੱਢਿਆ ਪਹਿਲੇ ਸੂਏ ਹੀ।
ਲਾਗੇ ਤੋਂ ਆਪਾਂ ਪਿੱਠ ਪੂੜਾ ਵੀ ਦਿਖਾਉਂਦੇ ਤੁਹਾਨੂੰ।
ਫਿਰ ਵੀਰ ਜੀ ਸ਼ਾਹੀ ਵੇਖੋ ਝੋਟੀ ਦੇ ਵਿੱਚ ਕਿੰਨੀ ਆ। ਉਧਰ ਦੀ ਝੋਟੀ ਦਾ ਆਪਾਂ ਨੂੰ ਤੇ ਦੂਰੋਂ ਹੀ ਪਤਾ ਲੱਗ ਜਾਂਦਾ।
ਲਓ ਜੀ, ਪਿੱਠ ਪੂੜੇ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ, ਐਨ ਮੰਜਾ ਡਹਿਣ ਵਾਲਾ ਹਿਸਾਬ ਆ। ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ, ਐਨ ਗਿੱਠ ਗਿੱਠ ਤੇ ਥਣ।
ਝੋਟੀਆਂ ਆਪਣੇ ਕੋਲ ਤਿੰਨੇ ਹੀ ਅੱਜ ਹਰਿਆਣੇ ਵਾਲੀਆਂ।
ਹਾਂਜੀ, ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਕਿਆ ਉਹਦੇ, ਢਿੱਲਾਂ ਢੋਲਾਂ ਵੇਖ ਸਕਦੇ, ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ ਕਰਮ ਵਾਲੀ ਦੇ।
ਆਹ ਵੀਰ ਜੀ ਸਾਰੀ ਚੀਜ਼ ਆ ਭਰਨੀ ਆ, ਸਾਰੀ ਪਛਾਣ ਆਉਣੀ ਝੋਟੀ ਦੀ। ਆ ਵੇਖੋ
ਠੀਕ ਹੈ, ਠੀਕ ਹੈ ਜੀ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆ ਗਈ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਪੂਰੀ ਪੂਰੀ ਵੀਰ ਜੀ।
ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਡੇਢ ਦੀ ਦੇ ਦਈਏ, ਮੰਗਣ ਨੂੰ ਜੋ ਮਰਜ਼ੀ ਭਾਵੇਂ ਦੋ ਕਰ ਲਈਏ, ਏਡੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ ਨਹੀਂ ਕਰੀਏ ਜੇ ਇੱਕ ਤੀਹ ਦੀ ਦੇ ਦਈਏ ਵੀਰ ਜੀ,
ਇਹ ਵੀ ਹਾਂ ਨਾ ਹੀ ਕਰੀਏ। ਹਾਂਜੀ, ਜਿੱਥੇ ਦੋ ਸੌ ਰੁਪਈਆ ਛੋੜ ਕਰਨੀ ਉਹ ਹੀ ਕਰ ਦਈਏ।
ਉਹ ਕਰੀਏ। ਵੈਸੇ ਇੰਨੇ ਦੀ ਚਾਹੀਦੀ ਜੇ ਵੇਚਣੀ, ਝੋਟੀ ਚੰਗੀ ਜੇ, ਤੇ ਬਾਹਰੋਂ ਵੀ ਮੁੱਲ ਕਰਾਈਏ ਤੇ ਲੋਕ ਬੜਾ ਬੜਾ ਮੁੱਲ ਕਰਦੇ ਜੇ ਉਧਰ ਦੀਆਂ ਝੋਟੀਆਂ ਦਾ।
ਹਾਂਜੀ, ਚਲੋ ਸਾਂਭਣੀ ਦੱਸ ਦੇ ਕਿਸੇ ਭਰਾ ਨੇ। ਚਲੋ
ਸਵਾ ਦੀ ਵੀਰ ਜੀ ਹਾਂ ਨਹੀਂ ਦੇ ਦਾਂਗੇ, ਦੋ ਸੌ ਰੁਪਈਆ ਛੋੜ ਕਰ ਦਾਂਗੇ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ। ਲਓ ਜੀ, ਇੱਕ ਪੱਚੀ ਦੀ, ਬਾਕੀ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਚੱਪੇ ਵਾਲੇ ਮੁੱਲ ਪਾਇਆ ਵਾ।
ਜਿੱਦਣ ਝੋਟੀ ਵੀਰ ਜੀ ਸੂਬੀ ਚਾਲੀ ਪੰਤਾਲੀ ਦੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚਦੇ, ਮੈਂ ਹੀ ਵੇਚ ਦੂੰਗਾ ਅੱਬਲ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਹ ਵੀ ਵੀਰ ਜੀ ਝੋਟੀ ਉਧਰ ਦੀ ਹਰਿਆਣੇ ਦੀ, ਤੇ ਇਹ ਵੀ ਕੱਦ ਕਾਠੀ ਦੀ ਵੇਖੋ ਤੁਸੀਂ ਕਿੱਦਾਂ ਹਿਸਾਬ ਨਾਲ ਟੈਂਕੀ ਖਲੋਤਾ।
ਅੱਛਾ ਜੀ। ਹਾਂਜੀ ਹਾਂਜੀ, ਰਸ਼ੀਅਨ ਟੈਂਕੀ ਆ ਗਏ।
ਹਾਂਜੀ ਤੇ ਇਹ ਵੀਰ ਜੀ ਸੱਜਰ ਸੀ ਜਿੱਦਣ ਆਪਾਂ ਮੈਂ ਹੀ ਆਪਣੇ ਕਿੱਲੇ ਤੋਂ ਹੀ ਇੱਥੋਂ ਵੇਚੀ ਆ, ਇੱਕ ਲੱਖ ਤੇ ਸੈਂਤੀ ਹਜ਼ਾਰ ਦੀ ਵੀਰ ਨੂੰ ਦਿੱਤੀ ਸੀ, ਤੇ ਬਾਰਾਂ ਤੇਰਾਂ ਕਿਲੋ ਉਦਣ ਬੌਲੀ ਸੀ ਝੋਟੀ ਥੱਲੇ।
ਅੱਛਾ ਜੀ। ਅੱਛਾ ਜੀ।
ਤੇ ਚਲੋ ਵੀਰਾਂ ਦਾ ਵੀ ਮੈਂ ਵੰਡ ਵੁੰਡ ਨਹੀਂ ਪਾਉਂਦਾ, ਮੈਂ ਚੌਕਰ ਤੇ ਜਿੰਨਾ ਮਤਲਬ ਇੱਕੋ ਹੀ ਡੰਗਰ ਆਂਦਾ, ਮੈਂ ਇੱਕੋ ਹੀ ਡੰਗਰ ਰੱਖਣਾ ਹੁੰਦਾ ਵਾ ਘਰ ਲੋਗਾ ਤੇ ਘਰੇ ਹੀ ਦੁੱਧ ਪੀਣਾ ਵਾ।
ਹਾਂਜੀ ਹਾਂਜੀ। ਅੱਛਾ,
ਉਹ ਆਂਦਾ ਮੈਂ ਚੌਕਰ ਹੀ ਇਕੱਲਾ ਪਾਉਂਦਾ ਰਿਹਾ, ਕੋਈ ਫੀਡ ਨਹੀਂ ਖਲ ਨਹੀਂ ਕਹਿੰਦਾ ਮੈਂ ਪਾਉਂਦਾ ਰਿਹਾ।
ਠੀਕ ਆ।
ਇਹਨੂੰ ਸੂਈ ਨੂੰ ਵੀਰ ਜੀ ਡੇਢ ਮਹੀਨਾ ਹੋ ਗਿਆ, ਕੱਟੀ ਵੇਖੋ ਮਗਰ ਬੁਲਬੁਲ ਵਰਗੀ ਕੱਟੀ ਆ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਜੀ ਆਹ ਵਾਲਾ।
ਹਾਂਜੀ ਤੇ ਕੱਟੀ ਵੇਖੋ ਡੇਢ ਮਹੀਨੇ 'ਚ ਕਿੱਥੇ ਚੱਲੀ, ਉਹੀ ਵੱਛੀ ਵਾਲਾ ਹਿਸਾਬ ਆ ਜੀ, ਜੇ ਕੋਈ ਸਾਂਭ ਚੰਗੀ ਕਰੂਗਾ ਤੇ ਚੰਗਾ ਦੁੱਧ ਭਰੀ ਜਾਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਕੱਟੀ ਵੀ ਪਿੱਛੇ ਚਲੋ ਚੰਗੀ ਸੀਮਨ ਦੀ ਆ ਗਈ।
ਤੇ ਉਹ ਵੀਰ ਜੀ ਹੁਣ ਵੀਰ ਚੱਲ ਗਿਆ ਬਾਹਰ ਚੱਲ ਗਿਆ ਤੇ ਝੋਟੀ ਮੈਨੂੰ ਹੀ ਦੇ ਗਿਆ ਫੇਰ।
ਅੱਛਾ ਜੀ, ਠੀਕ ਹੈ।
ਹਾਂਜੀ
ਤੇ ਹੁਣ ਇਹਦੇ ਕੋਲ ਇਸ ਟਾਈਮ ਮੌਕੇ ਤੇ ਦੁੱਧ?
ਇਸ ਟਾਈਮ ਤੇ ਵੀਰ ਜੀ ਉਹਦੇ ਕੋਲ ਨੌ ਕਿਲੋ ਦੁੱਧ ਖੁੱਲਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ।
ਲਓ ਜੀ, ਨੌ ਲੀਟਰ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਮੈਂ ਨਾ ਫਿਰ ਵੀ ਵੀਰ ਜੀ ਚੰਗੀ ਜਿਹੜੀ ਇਕੱਲੇ ਚੋਕਰ ਤੇ ਨੌ ਕਿਲੋ ਦੇ ਦਿੰਦਾ ਹੀ ਆ।
ਹਾਂਜੀ ਹਾਂਜੀ।
ਹਾਂਜੀ
ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਸੇਵਾ ਵਾਲਾ ਤੇ ਦੁੱਧ ਚੰਗਾ ਕਰ ਦੇਣਾ ਫਿਰ ਕਰਮ ਵਾਲੀ ਨੇ।
ਝੋਟੀ ਵੇਖੋ ਕਿੱਡੀ ਯਾਰ, ਪੂਰੀ ਬੰਦੇ ਦੇ ਸਿਰ ਜਿੱਡੀ ਉੱਚੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਨਿੱਘਾ ਨਿੱਘਾ ਜਿਹਾ ਸਿੰਗ।
ਇਧਰ
ਡੱਕੀ ਜੱਗੇ ਮੜੀ।
ਬੱਚੇ ਕਰਕੇ ਕਰਦੀ ਨਾ ਇਹ ਆਈ ਆ ਅਜੇ ਲਾਈ ਜੇ ਗੱਡੀ ਜਾਂ ਹਿਸਾਬ ਨਾਲ ਤੇ। ਆ
ਲਓ ਜੀ, ਪੇਟ ਪੂੜਾ ਦਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਕੱਦ ਕਾਠ ਬਹੁਤ ਹੀ ਤਕੜਾ ਆ ਗਿਆ ਵਾ, ਤੇ ਨਾੜਾਂ ਨੂੜਾਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ। ਤੇ ਇੱਧਰ ਸਰਪੰਚ ਸਾਹਿਬ, ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ। ਬਾਕੀ ਵੀਰ ਨੇ ਥੋੜੀ ਜਿਹੀ ਸਾਂਭ ਉਹੋ ਜਿਹੀ ਘੱਟ ਕੀਤੀ ਆ।
ਨਹੀਂ ਸਾਹ ਬੜੀ ਕੀਤੀ ਜੀ ਉਹਨੇ, ਪਰ ਇਹੋ ਹੀ ਆ ਵੀ ਚੌਕਰ ਹੀ ਪਾਉਂਦਾ ਰਿਹਾ ਅੰਦਰ ਆਈ, ਚੌਕਰ ਨਾਲ ਹੀ ਵੇਖੋ ਫਿੱਟੀ ਝੋਟੀ ਦੇ ਚੌਕਰ ਖਾ ਖਾ ਹੀ ਵੇਖੋ ਚੰਮ ਚੜਿਆ ਤੇ।
ਹਾਂ, ਅੱਛਾ ਅੱਛਾ, ਵੰਡ ਨਹੀਂ ਨਾ ਪਾਇਆ।
ਤੇ ਬਾਕੀ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਬਹੁਤ ਹੀ ਜ਼ਿਆਦਾ ਚੱਡੇ ਤੇ ਚੰਗੀਆਂ ਆ ਗਈਆਂ ਵਾ।
ਦੁੱਧ ਨਹੀਂ ਖਿੱਚ ਕੇ ਚੋਇਆ ਉਹਨੇ ਕਿ।
ਦੁੱਧ ਮੰਨ ਲਓ ਦੁੱਧ ਵਾਲੇ ਪਾਸੇ ਗਿਆ ਹੀ ਨਹੀਂ ਉਹ, ਵੀ ਦੁੱਧ
ਹੂੰ।
ਠੀਕ ਹੈ, ਠੀਕ।
ਵਧਾਵਾਂ ਮੈਂ ਜਾਂ ਕੀ ਕਰਾਂ ਕੀ ਨਹੀਂ।
ਸਾਂਭ ਵੀ ਕਰਦਾ ਰਿਹਾ।
ਉਹ ਜੇ ਹਿਸਾਬ ਨਾਲ ਬਾਰਾਂ ਕਿਲੋ ਝੋਟੀ ਸਟਾਰਟ ਬੋਲੇ ਤੇ ਹੋਈ ਸੀ ਨਾ, ਝੋਟੀ ਚਾਹੀ ਚਾਹੀਦੀ ਤੁਹਾਨੂੰ ਘੱਟ ਤੋਂ ਘੱਟ ਪੰਦਰਾਂ ਕਿਲੋ ਦੁੱਧ ਤੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ,
ਉਹ ਆਂਦਾ ਵੀ ਮੈਨੂੰ ਦੁੱਧ ਵੇਚਣ ਦਾ ਨਹੀਂ ਲਾਲਚ, ਮੈਂ ਉਹਨਾਂ ਕੁ ਚੋਣਾ ਵਾ
ਫੜੀ ਪੂਛ ਮੜੀ,
ਘਰ ਪੀਣ ਵਾਸਤੇ।
ਘਰ ਪੀਣ ਵਾਸਤੇ ਬਸ, ਇਹ ਕੋਈ ਨਹੀਂ ਰੱਖਣੀ।
ਲੈ ਜਾ ਖਿੱਚ ਕੇ।
ਤੇ ਮੇਰੇ ਖਿਆਲ ਨਾਲ ਵੀਰ ਜੀ ਝੋਟੀ ਹੁਣ ਵੀ ਬਾਰਾਂ ਤੇਰਾਂ ਕਿਲੋ ਦੇ ਚੱਲ ਜੂਗੀ।
ਅੱਛਾ ਜੀ,
ਉਹ ਵੰਡ ਵੜੇਵਾ ਚੰਗਾ ਪਿਆ ਨਾ।
ਠੀਕ ਹੈ, ਠੀਕ ਹੈ। ਉਹ ਸੇਵਾ ਵਾਲਾ ਕੋਈ ਚੰਗੀ ਲੈ ਗਿਆ ਤੇ ਆਪੇ।
ਤੇ ਵਾਲਾ
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗਲ ਦੀ ਬਣਤਰ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ। ਤੇ ਚੱਡੇ ਦੇ ਤਾਂ ਆਪਾਂ ਲਾਗੋਂ ਜ਼ਰੂਰ ਦਿਖਾਵਾਂਗੇ, ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਆ ਵੀ ਇਹਦਾ ਦਵਾਂਗੇ ਦੁੱਧ ਦਾ ਡਰਮ
ਇੱਕ ਹੋਰ ਐਂਡ ਤੇ ਦਿਖਾਉਂਦੇ ਦੁੱਧ ਦਾ ਡਰਮ।
ਫੜੀ ਪੂਛ ਮੜੀ ਫੜੀ ਇਹਦੀ।
ਇਹਦੀ ਆ
ਆ ਖਿੱਚੀ ਮੜੀ।
ਅਜੇ ਡਰਦੀ ਆ, ਜੇ ਆਈ ਆ ਨਾ, ਜੇ ਆਈ ਨੂੰ ਥੋੜਾ ਟਾਈਮ ਹੋਇਆ, ਜੇ ਡਰੀ ਜਾਂਦੀ ਸਾਰਿਆਂ ਕੋਲੇ।
ਚੈੱਕ ਕਰ ਸਕਦੇ ਤੁਸੀਂ। ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਆਪਾਂ ਚੋ ਕੇ ਲਿਆਂਦੀ ਆ ਤੇ ਸ਼ਾਮਾਂ ਤੇ ਐ ਕਰਮ ਵਾਲੀ ਨੇ ਇਹਨੇ ਵੀ ਥੱਲੇ ਪੰਡਾ ਪਾ ਲੈਣੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਇਹ ਦੇ ਦਈਏ ਆਪਾਂ ਵੀਹ ਕੁ ਘਟਾ ਲਈਏ ਇਹਦੇ ਤੋਂ।
ਇਹਦਾ ਮੁੱਲ ਬਾਈ ਫਿਰ ਪੈਂਤੀ ਚੋਂ
ਹਾਂ, ਪੈਂਤੀ ਚੋਂ ਇੱਕ ਸਤਾਰਾਂ ਦੀ ਦੇ ਦਾਂਗੇ, ਇੱਕ ਦਸ ਦੀ ਦੇ ਦਈਏ,
ਸਤਾਰਾਂ ਦੀ ਹੋਰ ਕਰ ਦਈਏ ਮਾਨਤਾਨ।
ਹੋਰ ਕਰ ਦਈਏ ਲੱਖ ਦੀ ਪੂਰੇ ਦੀ,
ਹਾਂਜੀ, ਦੋ ਛੱਡ ਦਈਏ।
ਦੋ ਛੱਡ ਦਈਏ ਲੱਖ ਚੋਂ, ਪੰਜ ਹੀ ਛੱਡ ਦਈਏ, ਪਚਾਨਵੇਂ ਦੀ ਹਾਂ ਨਾ ਦੇ ਦਾਂਗੇ,
ਹਾਂਜੀ, ਆਹੋ ਠੀਕ ਹੈ। ਲਓ ਜੀ, ਪਚਾਨਵੇਂ ਹਜ਼ਾਰ ਦੀ ਦਸੀ ਘੰਟਾ ਟੈਂਕੀ ਆ।
ਪਚਾਨਵੇਂ ਹਜ਼ਾਰ ਦੀ ਰਸ਼ੀਅਨ ਟੈਂਕੀ ਹੈ।
ਬਾਕੀ ਕੋਈ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਇੱਕ ਆਹ ਝੋਟੀ ਕਿਵੇਂ ਭਾਜੀ?
ਇਹ ਵੀ ਵੀਰ ਜੀ ਝੋਟੀ ਉਧਰ ਦੀ ਹੈ ਤੇ ਇਹ ਵੀ ਦੂਜੇ ਸੂਏ ਨਾਲ ਐਰਕੀ ਤਿਆਰ ਹੀ ਹੈ।
ਅੱਛਾ ਜੀ,
ਪਹਿਲੇ ਸੂਏ ਦੁੱਧ ਇਹਨੇ ਚੰਗਾ ਭਰਿਆ ਜੇ, ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਪਹਿਲਾਂ ਨੇ ਦਿੱਤਾ ਇਹਨੇ, ਐਰਕੀ ਦੁੱਧ ਮੰਨ ਲਓ ਵੀ ਚੌਦਾਂ ਪੰਦਰਾਂ ਕਿਲੋ ਦੇ ਜੂਗੀ ਝੋਟੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਬਾਕੀ ਸੋਹਣੀ ਸੁਨੱਖੀ ਹੈ, ਸਿੰਗ ਮੂੰਹ ਦੀ ਸਾਰੀ ਸੋਹਣੀ ਆ।
ਕਿੰਨਾ ਟਾਈਮ ਕੱਢਦੀ ਹੈ ਜੇ?
ਇਹ ਨਾ ਵੀਰ ਜੀ ਤਿਆਰੀ ਆ ਫੁੱਲ ਕੇ, ਮੰਨ ਲਓ ਚਾਰ ਪੰਜ ਦਿਨ ਹੀ ਆ ਫੁੱਲ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਤਿਆਰੀ ਹੈ, ਬਾਕੀ
ਖੋਲ ਦੋ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ
ਚਾਰ ਪੰਜ ਦਿਨ ਲੈ ਜਾਊਗੀ, ਹਫ਼ਤਾ ਵੀ ਮੰਨ ਕੇ ਚਲੋ।
ਜੋ ਐ ਫੁੱਟ ਫੁੱਟ ਬਾਹਰ ਨੂੰ ਬਾਹਰ ਨੂੰ ਆਈ ਝੋਟੀ।
ਲਓ ਜੀ, ਹੈ ਇਹ ਵੀ ਜੈਡ ਬਲੈਕ ਤੇ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ। ਕਰੋ ਜੀ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਕੱਢ ਜਾਣਾ, ਢਿੱਲਾਂ ਢੋਲਾਂ ਜੀ ਇਹਦੇ ਵੀ ਹੈਗੀਆਂ ਹਵਾਨੇ ਤੇ। ਤੇ ਜਿੱਦਣ ਫੁੱਲ ਤਿਆਰ ਹੋ ਗਈ ਤੇ ਹਵਾਨਾ ਬਹੁਤ ਹੀ ਚੰਗਾ ਬਣਾ ਜਾਊਗੀ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਜੈਡ ਬਲੈਕ ਦੂਜਾ ਸੂਆ।
ਐ ਵੀਰ ਜੀ ਗਾਈਆਂ ਨੂੰ ਬਣੀ ਪਈ, ਫਸੀ ਪਈ ਥੱਲੇ ਨੂੰ।
ਇਹ ਡੱਕੀ ਮੜੀ ਜੀ, ਡੱਕੀ ਇੱਥੇ
ਡਰਦੀ ਆ। ਲਓ ਜੀ, ਕਰੋ ਜੀ ਚੈੱਕ। ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ।
ਲੈ ਜਾ ਧਿਆਨ ਨਾਲ।
ਲਓ ਜੀ, ਉਨੀ ਹੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਪੂਛ ਫੜ ਕੇ ਦਿਖਾਈ ਮਾੜੀ ਜਿਹੀ।
ਬਾਕੀ ਜਿੱਦਾਂ ਫੁੱਲ ਤਿਆਰ ਹੋ ਗਈ ਕਰਮ ਵਾਲੀ, ਹੋਰ ਖੁੱਲ ਜਾਣਾ ਇਹਨੇ।
ਮੈਂ ਨਾ ਲਿਖਿਆ ਹੀ ਕੋਈ
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ। ਇਹਦਾ ਮੁੱਲ ਬਾਈ ਫਿਰ
ਮੁੱਲ ਵੀ ਜੀ ਇਹਦਾ ਡੇਢ ਕਰ ਦਈਏ।
ਇਹ ਵੀ ਹਾਂ ਨਾ ਹੀ ਕਰੀਏ।
ਹਾਂ ਨਹੀਂ ਕਰੀਏ, ਸਵਾ ਦੀ ਦੇ ਦਈਏ ਝੋਟੀ।
ਹਾਂਜੀ, ਸਵਾ ਦੀ ਹੋਰ ਕਰ ਦਈਏ।
ਹਾਂਜੀ, ਉਹ ਛੱਡ ਦਈਏ ਲਾਸਟ ਵੀ ਜੀ ਇੱਕ ਪੰਦਰਾਂ ਦੀ ਦੇ ਦਈਏ ਝੋਟੀ।
ਹਾਂਜੀ,
ਹਾਂ ਨਹੀਂ
ਦੋ ਛੱਡ ਦਈਏ।
ਦੋ ਛੱਡ ਦਈਏ,
ਹਾਂ, ਬਾਰਾਂ ਦੀ ਤਿੰਨ।
ਬਾਰਾਂ ਦੀ।
ਦਸ ਹੀ ਉਹਦਾ ਛੱਡ ਦੇਣਾ, ਇੱਕ ਪੰਜ ਦੀ ਹਾਂ ਨਾ, ਦੋ ਸੌ ਰੁਪਇਆ ਛੋਟ
ਅੱਛਾ, ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਦਸ ਹੀ ਛੱਡ ਦੇਣਾ। ਵੇਖੋ ਵੀਰ ਜੀ, ਪਰ ਮਿਲਣੀ ਨਹੀਂ ਜੇ ਬਾਹਰੋਂ ਏਡੀ ਤਗੜੀ ਝੋਟੀ ਹੈਂ।
ਬਿਲਕੁਲ ਸਹੀ ਗੱਲ ਆ ਜੀ, ਕੱਦ ਕਾਠ ਹੀ ਬਹੁਤ ਹੀ ਤਗੜਾ ਵਾ ਤੇ ਦੁੱਧ ਵੀ ਤੇਰਾਂ ਲੀਟਰ ਜਿਹੜਾ ਪਹਿਲੇ ਸੂਏ ਕੱਢਿਆ ਕਰਮ ਵਾਲੀ ਨੇ।
ਇਹ ਚਲੋ ਆਪਾਂ ਵੀ ਚਲੋ ਆਪਾਂ ਵੀ ਮਿਹਨਤ ਕੀਤੀ ਆ, ਚਲੋ ਅਗਲੇ ਕੋਲ ਭਾਅ ਨਾਲ ਲਈ ਆ।
ਹਾਂਜੀ ਹਾਂਜੀ,
ਬੜਾ ਵੀਰ ਜੀ ਜ਼ੋਰ ਲੱਗਦਾ ਜਦੋਂ ਕੋਈ ਬਾਹਰ ਜਾ ਕੇ ਆਪਾਂ ਵੀ ਸੌਦਾ ਕਰਦੇ ਆ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਮੈਂ ਡੇਢ ਤੁਹਾਨੂੰ ਪੈਂਦੇ ਆ ਡੇਢ ਆਖਿਆ ਨਾ, ਮੇਰੇ ਕੋਲ ਝੋਟੀ ਦਾ ਵੀ ਡੇਢ ਹੀ ਮੰਗਿਆ ਸੀ ਉਹਨਾਂ ਨੇ ਵੀ, ਤੇ ਤੁਹਾਨੂੰ ਪਤਾ ਫਿਰ ਕਿੰਨਾ ਕੁ ਅਗਲੇ ਨੂੰ ਘਟਾ ਲਿਆ ਹੋਊਗਾ ਮੈਂ ਵੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਤਾਂ ਗੱਲ ਸਹੀ ਹੈ ਜੀ।
ਤੇ ਨਿੱਕੀ ਜੀ ਕਮਾਈ ਨਾਲ ਡੰਗਰ ਦੇ ਦੇਈਦਾ ਵਾ ਦੋ ਚਾਰ ਹਜ਼ਾਰ ਨਾਲ, ਡੰਗਰ ਦੇ ਗੱਲ ਨਹੀਂ ਲੱਗੀਦਾ ਜ਼ਿਆਦਾ।
ਨਹੀਂ, ਬਿਲਕੁਲ ਬਿਲਕੁਲ ਸਹੀ, ਦੋ ਚਾਰ ਹਜ਼ਾਰ ਬਾਜੇ ਵਾਧੂ ਆ ਜੀ।
ਤੇ ਜੇ ਡੇਲੀ ਵੇਚੀ ਜਾਵਾਂਗੇ, ਮੰਨ ਲਓ ਕੋਈ ਦੋ ਦੋ ਤਿੰਨ ਤਿੰਨ ਹਜ਼ਾਰ ਵੀ ਆਊਗਾ ਤੇ ਕੋਈ ਨਾ ਕੋਈ ਬਚਦਾ ਹੀ ਆ।
ਹਾਂਜੀ ਹਾਂਜੀ, ਵਾਧੂ ਵਾਧੂ, ਕਿਰਪਾ ਵਾਹਿਗੁਰੂ ਦੀ।
ਤੇ ਜੇ ਇੱਕ ਚੋਂ ਆਖੀਏ ਵੀ ਇੱਕ ਚੋਂ ਵੀਹ ਹਜ਼ਾਰ ਰੁਪਈਆ ਲੈ ਲੈਣਾ ਵਾ, ਤੇ ਉਹਨੂੰ ਆਪੇ ਬੰਨ ਕੇ ਬੈਠੇ ਰਹਿਣਾ,
ਹਾਂਜੀ ਹਾਂਜੀ। ਨਾ ਜੀ ਨਾ, ਬਿਲਕੁਲ ਸਹੀ ਗੱਲ ਹੈ, ਦੋ ਚਾਰ ਹਜ਼ਾਰ ਨਾਲ ਵਾਧੂ ਆ ਜੀ।
ਦੋ ਚਾਰ ਹਜ਼ਾਰ ਨਾਲ ਵਾਧੂ ਆ।
ਤੇ ਅਗਲੇ ਨੂੰ ਵੀ ਨਹੀਂ ਦੁਖਦੇ ਜਿਹਨੇ ਖਰੀਦਣੀ ਆ।
ਹਾਂਜੀ ਹਾਂਜੀ
ਤੇ ਬਿਲਕੁਲ ਚਲੋ ਇਸ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ
ਹਾਂਜੀ,
ਗਾਹਕ ਬਚਿਆ ਰਹਿੰਦਾ ਕਿ।
ਐਂਡ ਤੇ, ਹਾਂਜੀ ਹਾਂਜੀ,
ਨਾਲੇ ਤਾਂ ਆਪਣਾ ਕੰਮ ਚੱਲਦਾ ਰਹਿੰਦਾ, ਨਾਲੇ ਗਾਹਕ ਬਚਾ ਰਹਿੰਦਾ।
ਲਓ ਜੀ, ਐਂਡ ਤੇ ਜਿਹੜਾ ਤੁਹਾਨੂੰ ਗਿਫਟ ਕਿਹਾ ਸੀ ਉਹ ਲੱਗਿਆ ਦਿਖਾਉਣ।
ਹਾਂਜੀ, ਚਲੋ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਆਪਾਂ ਪਹੁੰਚੇ ਨਤੀਜੇ ਤੇ।
ਮਰੂਤੀ।
ਇਹ ਵੀਰ ਜੀ ਝੋਟੀ ਮੰਨ ਲਓ ਕੋਈ ਤੀਜੇ ਲਾ ਕੇ ਦਵੇ, ਤੇ ਮੰਨ ਲਓ ਉਸ ਤਰ੍ਹਾਂ ਹੈ ਥੋੜੇ ਜਿਹੇ ਦਰਮਿਆਨੇ ਕੱਦ ਦੀ ਆ, ਏਡੀ ਜ਼ਿਆਦਾ ਵੱਡੀ ਨੀ ਗੀ।
ਲਓ ਜੀ। ਅੱਛਾ ਜੀ। ਹਾਂਜੀ ਹਾਂਜੀ।
ਦੁੱਧ ਵੀਰ ਜੀ ਵਿਖਾਲਾ ਵੀ ਬਿਲਕੁਲ ਘੱਟ ਕਰਦੀ, ਨਾੜੀ ਦੁੱਧ ਆ ਇਹਦੇ।
ਅੱਛਾ ਜੀ,
ਮੰਨ ਲਓ ਚੱਡਾ ਗਾਂਹ ਨੂੰ ਜ਼ਿਆਦਾ, ਇੱਧਰੋਂ ਖਾਓ ਇੱਧਰੋਂ ਪਿੱਛੋਂ ਥੋੜਾ ਭਾਵੇਂ ਵਿਖਾਵਾ ਘੱਟ ਕਰਦੀ ਹੋਵੇ।
ਠੀਕ ਹੈ ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਬਿਲਕੁਲ ਐਂ ਤੇ ਥਣਾਂ ਦਾ ਸਾਈਜ਼ ਆ, ਤੁਸੀਂ ਚੈੱਕ ਕਰ ਸਕਦੇ ਜੀ, ਮਿਲਕ ਵਾਨ ਬਹੁਤ ਹੀ।
ਨਾੜ ਬੜੀ ਬੜੀ ਮੋਟੀ ਆ। ਹਾਂਜੀ, ਆਹ ਵੀਰ ਜੀ ਉਹਦੇ ਮੰਨ ਲਓ ਵੀ ਡੇਅਰੀ 'ਚ ਵੱਜਦੀ ਰਹੀ ਆ ਪਾਣੀ ਦੇ ਕਰਕੇ, ਚੱਤੇ ਪੈਰ ਤੁਹਾਨੂੰ ਪਤਾ ਡੇਅਰੀਆਂ 'ਚ ਪਾਣੀ ਪਾਣੀ ਤੇ ਪਾਣੀ 'ਚ ਵੱਜ ਵੱਜ ਕੇ ਮੰਨ ਲਓ ਵੀ ਹੋਈ ਹੈ ਨਹੀਂ ਇਦਾਂ ਦੀ।
ਹਾਂਜੀ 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 ਹਾਂਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਇਹਨੂੰ ਵੀਰ ਜੀ। ਟੀਕਾ ਭਰੇ ਨੂੰ ਵੀ ਡੇਢ ਤੋਂ ਦੋ ਕੁ ਮਹੀਨੇ ਹੋ ਚੱਲੇ, ਜੇ ਕੋਈ ਵੀਰ ਭਰਾ ਚੈੱਕ ਕਰਵਾ ਲੇ, ਮੈਂ ਨਹੀਂ ਜੇ ਕਰਵਾਈ ਤੇ ਚੈੱਕ ਕਰਵਾ ਲੇ ਜਾ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਸ ਟਾਈਮ ਮੌਕੇ ਤੇ ਦੁੱਧ ਦੱਸਿਆ ਕਿੰਨਾ?
ਪੂਰਾ ਅੱਠ ਕਿਲੋ ਵੀਰ ਜੀ, ਜੇ ਅੱਠ ਕਹਿਤਾ ਤੇ ਅੱਠ ਹੀ ਹੋਊਗਾ।
ਲਓ ਜੀ, ਅੱਠ ਲੀਟਰ ਤੇ ਨੀਲੀ ਰਾਵੀ ਦੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਨੀਲੀ ਰਾਵੀ ਦੀ ਮੀਣੀ ਏ।
ਮਣਕੀ ਅੱਖ ਤੇ ਮੀਣੀ ਆ ਗਈ।
ਹਾਂਜੀ, ਆ ਜਾ ਬਿੱਲੀ ਆ।
ਤੇ ਬਾਕੀ ਚਲੋ ਕੱਦ ਦਰਮਿਆਨਾ ਵਾ ਤੇ ਦੁੱਧ ਚਲੋ ਚੰਗਾ ਕੱਢੀ ਜਾਂਦੀ। ਬਾਈ ਸੱਜਰ ਨੇ ਫਿਰ ਕਿੰਨਾ ਕੁ ਕੱਢਿਆ?
ਸੱਜਰ ਨੇ ਵੀਰ ਜੀ ਇਹਨੇ ਜੇ ਕੋਈ ਹੋਣਾ ਮੰਨ ਲਓ ਵੀ ਦੇਣ ਦੀ ਅੱਠ ਦੇਣ ਦੀ, ਬਾਰਾਂ ਤੇ ਕੱਢਿਆ ਹੀ ਹੋਊਗਾ ਜੀ।
ਠੀਕ ਆ ਠੀਕ ਆ। ਲਓ ਜੀ, ਬਾਰਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ ਬਾਈ ਕਹਿੰਦਾ।
ਤੇ ਜਿੰਨੀ ਨਿੱਕੀ ਉਨੀ ਤਿੱਖੀ ਜੀ,
ਠੀਕ ਆ ਠੀਕ ਆ ਜੀ। ਚਲੋ ਹੈ ਆ ਗਈ ਨਾ ਨਸਲ 'ਚ।
ਨਸਲ ਚ ਆ ਗਈ ਏ।
ਚਲੋ ਕੱਦ ਦਰਮਿਆਨਾ ਪਰ ਹੈ ਨਸਲ ਦੇ ਵਿੱਚ ਮੀਣੀ। ਤੇ ਸੱਜਰ ਦਾ ਬਾਰਾਂ ਲੀਟਰ ਦਾ ਰਿਕਾਰਡ ਜੇ, ਤੇ ਇਸ ਟਾਈਮ ਜਿਹੜਾ ਅੱਠ ਲੀਟਰ ਇੱਕ ਬਿਲਕੁਲ ਦੁੱਧ ਤਿਆਰ ਆ। ਤੇ ਥਣ ਥੁਣ ਵੀ ਨੋਕ ਵਾਲਾ ਲੱਗਾ ਵਾ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ, ਕੱਲਾ ਕੱਲਾ ਹੀ ਥਣ ਇਹਨੂੰ ਵੀ ਲੱਗਾ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਆਪਾਂ ਦੱਸ ਹੀ ਦਿੱਤਾ, ਮੈਂ ਪੰਜਾਹ ਕਿਹਾ, ਤੁਸੀਂ ਆਖਿਆ ਅਠਤਾਲੀ ਦੀ ਦਵਾ ਦਾਂਗੇ, ਸਭ ਕੁਝ ਹੋ ਹੀ ਗਿਆ।
ਹਾਂਜੀ।
ਹਾਂ,
ਲਓ ਜੀ, ਅਠਤਾਲੀ ਦੀ,
ਹੋਰ ਹਜ਼ਾਰ ਛੱਡ ਦਾਂਗੇ, ਸੰਤਾਲੀ ਦੀ ਦੇ ਦਈਏ।
ਛਿਆਲੀ ਦੀ ਕਰਦੇ ਯਾਰ ਪਰਾਂ।
ਚਲ ਛਿਆਲੀ ਦੀ ਜਾਣ ਦੋ ਫਿਰ, ਵੀਰ ਨੇ ਕਹਿ ਤਾ ਤੇ।
ਪੰਤਾਲੀ ਦੀ ਜਾਣ ਦੋ ਫਿਰ ਕਿ ਹਜ਼ਾਰ ਦਾ ਵੀ ਕਿਸੇ ਤੋਂ ਕੀ ਲੈਣਾ। ਆਹੋ, ਪੰਤਾਲੀ ਚੋਂ ਦੋ ਸੌ ਰੁਪਇਆ ਛੋਟ ਕਰ ਦਾਂਗੇ ਕਿਸੇ ਨੂੰ।
ਲਓ ਜੀ, ਪੰਤਾਲੀ ਹਜ਼ਾਰ ਦੀ ਤੇ ਦੋ ਸੌ ਰੁਪਿਆ ਛੋੜ।
ਬਾਕੀ ਵੀਰ ਭਰਾ ਇਹ ਨਾ ਆਖਣ ਵੀ ਦੁੱਧ ਇਹਦੇ ਥੱਲੇ ਛੇ ਹੋਊਗਾ, ਪੰਜ ਹੋਊਗਾ।
ਹਾਂਜੀ।
ਵੀਰ ਜੀ ਅੱਠ ਦਸ ਤਾਂ ਤੇ ਅੱਠ ਹੀ ਨਿਕਲੂਗਾ।
ਲਓ ਜੀ, ਅੱਠ ਲੀਟਰ ਜਿਹੜਾ ਬਿਲਕੁਲ।
ਬੇਸ਼ੱਕ ਕੋਈ ਸੌਦਾ ਕਰ ਲੇ, ਰੁਪਈਆ ਸੌ ਦੋ ਸੌ ਪੰਜ ਸੌ ਸਾਈ ਪਾ ਦੇ, ਇੱਥੇ ਆ ਜੇ।
ਹਾਂਜੀ।
ਜਿਹੜੀ ਆਪਾਂ ਸ਼ਰਤ ਰੱਖੀ ਤੁਹਾਨੂੰ ਸੱਦ ਲਏ ਇੱਥੇ, ਲੀਟਰ ਦਾ ਪੰਜ ਹਜ਼ਾਰ ਰੁਪਈਆ ਘਟਾ ਲੇ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀ ਆਪਾਂ ਬੇਨਤੀ ਕੀਤੀ ਸੀ ਵੀਰ ਨੇ, ਤੇ ਹੁਣ ਵੀ ਐਂਡ ਤੇ ਵੀ ਕਰਤੀ ਆ ਵੀ ਲੀਟਰ ਦਾ ਪੰਜ ਹਜ਼ਾਰ ਦੇ ਹਿਸਾਬ ਨਾਲ ਕੱਟੇ ਜਾਣਗੇ, ਤੇ ਜੇ ਅੱਠ ਕਿਹਾ ਤੇ ਅੱਠ ਹੀ ਨਿਕਲੂਗਾ, ਤੇ ਜੇ ਵੱਧ ਨਿਕਲਿਆ ਤੇ ਵਧਾਉਣਗੇ
ਐਂਡ ਤੇ ਵੀ ਕਰਤੀ ਨਾ, ਅੱਠ ਹੀ ਨਿਕਲੂਗਾ ਵੀ ਇਹ ਬਾਤ ਨਹੀਂ। ਚਲੋ ਫੇਰ ਉਹਨੇ ਦੀ, ਫੇਰ ਉਹਨੇ ਦੀ।
ਫੇਰ ਉਹਨੇ ਦੀ।
ਬਾਕੀ ਵੀਰ ਭਰਾ ਨੂੰ ਇਹੋ ਬੇਨਤੀ ਹੈ, ਜਿਹੜੀਆਂ ਸੂਈਆਂ ਆਪਣੀਆਂ ਚੋਕੇ ਖੜਨ, ਗੱਬਣਾ ਜਿਹੜੀਆਂ ਪਾਸ ਕਰਕੇ ਖੜਨ, ਤੇ ਆਪਾਂ ਪਾਸ ਕਰਕੇ ਲਿਆਂਦੀਆਂ ਵੀ ਤਿੱਪਣ ਤੁੱਪਣ ਝੋਟੀ ਵੀਰ ਜੀ ਬਹੁਤ ਚੰਗੀ ਨਿਕਲੀ ਹੈ, ਉਹ ਐਡੀ ਐਡੀ ਮੋਟੀ ਧਾਰ ਨਿਕਲੀ ਤਿੱਪਣ 'ਚ, ਤੇ ਮੰਨ ਲਓ ਐ ਭੋਲੀ ਨਿਕਲੂਗੀ ਦੁੱਧ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਤੇ ਹਰ ਵਾਰੀ ਬਾਈ ਦੇ ਇਹੋ ਬੇਨਤੀ ਹੁੰਦੀ ਆ, ਤੇ ਸਾਡੀ ਵੀ ਚਲੋ ਇਹੋ ਬੇਨਤੀ ਹੱਥ ਜੋੜ ਕੇ ਕਿ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹੈਲੋ।